ਆ।
ਸਾਰੇ ਠੱਗੀ ਮਹਿਕਮਾ ਪੈਸੇ ਵਾਲੇ ਆ ਸਾਰੇ।
ਸਾਰੇ ਹੈ।
ਹਾਂ, ਸਾਰੇ ਮਲੰਗ ਆ, ਕੋਈ ਨਹੀਂ ਚਾਹੀਦਾ।
ਠੀਕ ਹੈ। ਬਾਈ ਪ- ਭਾਜਪਾ ਵਾਲਿਆਂ ਦਾ ਕੀ ਲੱਗਦਾ?
ਉਹ ਭਾਈ ਬੜਾ ਇਹਦਾ ਗੁੱਲੇ ਜੁੱਲੀ ਬਿਸਤਰਾ ਗੋਲ ਹੀ ਆ।
ਹੂੰ ਪਰ ਹੰਸ ਰਾਜ ਹੰਸ ਕਹਿੰਦਾ ਕਹਿੰਦਾ ਦੋ ਜੂਨ ਨੂੰ ਕਹਿੰਦਾ
ਉਹ ਤਾਂ ਜੇ ਕਿਤੇ ਸਾਡੇ ਕਾਬੂ ਆ ਗਿਆ ਫਿਰ ਪੁੱਛਾਂਗੇ ਉਹਨੂੰ।
ਪੰਥ ਨੂੰ ਵੋਟ ਅਸੀਂ ਪਾਵਾਂਗੇ ਸਰਬਜੀਤ ਸਿੰਘ ਅਨਮੋਲ ਨੂੰ ਪਾਵਾਂਗੇ, ਜਿਹੜੇ ਬੇਅੰਤ ਸਿੰਘ ਦੇ ਬੇਟੇ ਖੜੇ ਆ ਉਹਨੂੰ ਵੋਟ ਪਾਵਾਂਗੇ ਬਈ।
ਕੀ ਕੀਤੇ ਆ?
ਆ ਉਹ ਤਾਂ ਕਹਿੰਦੇ ਕੰਮ ਹੀ ਕੀਤਾ।
ਨਹੀਂ, ਕੰਮ ਨਹੀਂ ਕੀਤਾ, ਬਿਜਲੀ ਫ੍ਰੀ ਕੀਤੀ।
ਹੂੰ
ਥੋੜੀ ਚਾਹੇ ਛੇ ਸੌ ਯੂਨਿਟ ਮਾਫ ਕੀਤੀ, ਉਹ ਉਹ ਕਿਹਨੇ ਕੀਤੀ ਹੈ?
ਠੀਕ ਹੈ।
ਕੀਤੀ ਕਿ ਨਹੀਂ ਕੀਤੀ?
ਉਹਦਾ ਨਜ਼ਰ ਕੋਈ ਲੈਣਾ ਗੋਇਆ ਲੈਣ।
ਉਹ ਬਾਈ ਤਾਂ ਕਹਿੰਦੇ ਚਿੱਟਾ ਮਿਲਦਾ ਹੀ ਨਹੀਂ ਸਾਡੇ ਪਿੰਡ।
ਚਿੱਟਾ ਕੌਣ ਕਹਿੰਦਾ ਨਹੀਂ ਮਿਲਦਾ?
ਉਹ ਕਹਿੰਦੇ ਮਿਲਦਾ ਹੀ ਨਹੀਂ।
ਚਾਰ ਤੈਨੂੰ ਪੌਤੇ ਲੈ ਕੇ ਚੱਲਾਂ ਹੁਣੀ ਤੈਨੂੰ, ਚੱਲ ਚੱਲ ਟੀਕੇ ਵਿਖਾਵਾਂ ਤੈਨੂੰ, ਚਿੱਟਾ ਵਿਖਾਵਾਂ ਜਿੰਨਾ ਮਰਜ਼ੀ।
ਪਰ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਤਾਂ ਲੱਕ ਤੋੜਤਾ ਨਸ਼ਾ।
ਉਹ ਲੱਕ ਤੋੜਤਾ, ਨਸ਼ਾ ਵਾਧੂ ਕਰਤਾ।
ਕਹਿੰਦੇ ਇਹਨਾਂ ਦੇ ਜਾਤੀ ਸਰਟੀਫਿਕੇਟ ਜਾਲੀ ਆ।
ਉਹ ਸਾਰੇ ਜਾਲੀ ਆ, ਇਹ ਸਾਰੇ ਜਾਲੀ ਆ।
ਕਿਵੇਂ ਬਾਈ? ਇਹ ਸਾਰੇ ਹੀ ਜਾਲੀ ਆ?
ਦੋ ਸਾਲਾਂ ਤੋਂ ਸਾਡੇ ਪਿੰਡ ਅੱਜ ਆਇਆ ਇਹ ਮੁਲਕ।
ਹੂੰ ਸਵਾਲ ਕਿਉਂ ਨਹੀਂ ਪੁੱਛਿਆ ਬਈ? ਮਾਨ ਸਾਹਿਬ ਤਾਂ ਕਹਿੰਦੇ ਸਵਾਲ ਪੁੱਛ ਰਿਹਾ ਇਹਨੂੰ।
ਉਹ ਸਾਡੇ ਪਿੰਡ ਵਾਲੇ ਕਹਿੰਦੇ ਸੀ ਨਾ ਛੇੜੋ ਜੀ, ਪੰਗਾ ਨਾ ਲਿਓ ਇਹਨਾਂ ਨੂੰ।
ਕਿਉਂ?
ਹਾਂ, ਉਹ ਕਹਿੰਦੇ ਇਹ ਰਲ ਮਿਲ ਕੇ ਇਕੱਠ ਜਿਹਾ ਕਰਕੇ ਵਿਖਾ ਦਿਓ, ਵੋਟਾਂ ਤਾਂ ਜਿਹੜੀਆਂ ਤੁਸੀਂ ਪਾਉਣੀਆਂ ਜਿੱਥੇ ਪਾ ਹੀ ਦਿਓ ਜੀ।
ਕੀ ਲੱਗਦਾ ਫਰੀਦਕੋਟ ਤੋਂ ਕੌਣ ਬਾਜੀ ਮਾਰੂ?
ਇਹ ਹੁਣ ਕੀ ਪਤਾ ਲੱਗਦਾ।
ਤੇ ਹੰਸ ਰਾਜ ਹੰਸ ਕਹਿੰਦਾ ਦੋ ਜੂਨ ਆਉਣ ਤੋਂ ਕਹਿੰਦਾ ਸਾਰੇ ਸਿੱਧੇ ਕਰ ਦੇ।
ਉਹ ਤੇ ਸਾਰੇ ਉਹ ਸਿੱਧਾ ਕਰੀ ਜਾਂਦਾ, ਹੁਣੇ ਕਰੀ ਜਾਂਦਾ।
ਹੂੰ
ਜਦੋਂ ਆ ਵਿੱਚ ਆ ਗਿਆ ਤਾਂ ਫਿਰ ਕਰੋ ਪੁੱਠੇ ਕਰ ਕਰ।
ਆ- ਆਮ ਆਦਮੀ ਪਾਰਟੀ ਵਾਲੇ ਕਿਵੇਂ ਲੱਗਦੇ ਆ?
ਠੀਕ ਹੈ ਵੀ।
ਹੂੰ ਕਹਿੰਦੇ ਇਹਨਾਂ ਦੇ ਜਾਤੀ ਸਰਟੀਫਿਕੇਟ ਜਾਲੀ ਆ।
ਉਹ ਸਾਰੇ ਜਾਲੀ ਆ, ਇਹ ਸਾਰੇ ਜਾਲੀ ਆ।
ਕਿਵੇਂ ਬਈ? ਇਹ ਸਾਰੇ ਹੀ ਜਾਲੀ ਆ?
ਦੋ ਸਾਲਾਂ ਤੋਂ ਸਾਡੇ ਪਿੰਡ ਅੱਜ ਆਇਆ ਇਹ ਮੁਲਕ, ਦੋ ਸਾਲਾਂ ਤੋਂ।
ਹੂੰ ਉਹ ਉਹ ਤਾਂ ਕਹਿੰਦੇ ਅਸੀਂ ਹਲਕੇ ਦੇ ਬੇਟੇ।
ਇੱਕ ਨਹੀਂ ਪੈਂਦੀ ਬਾਈ, ਇੱਕ ਨਹੀਂ ਪੈਂਦੀ ਇੱਥੋਂ।
ਹੂੰ, ਉਹ ਤਾਂ ਕਹਿੰਦੇ ਤੇਰਾਂ ਦੀਆਂ ਤੇਰਾਂ ਸੀਟਾਂ ਲੈਣੀਆਂ।
ਹਾਂ, ਜ਼ੀਰੋ ਲੈਣਗੇ ਸਾਰੀ, ਤੇਰਾਂ ਤੋਂ ਜ਼ੀਰੋ।
ਹੰਸ ਰਾਜ ਹੰਸ ਕਿਵੇਂ ਲੱਗਦਾ?
ਜਿੱਤੂਗਾ ਬਾਈ, ਜਿੱਤੂਗਾ ਬਿਲਕੁਲ, ਮੋਦੀ ਸਰਕਾਰ ਆਊ।
ਪਰ ਉਹ ਉਹ ਤਾਂ ਕਹਿੰਦਾ ਕਹਿੰਦਾ ਦੋ ਜੂਨ ਨੂੰ ਜਿਹੜਾ ਵਿਰੋਧ ਕਰਦੇ ਕਹਿੰਦਾ ਬਦਲਾ ਲੈਣਾ ਕਿ
ਆਉਣ ਦੇ, ਕਹਿੰਦੇ ਡਾਂਗਾ ਮਾਰ ਮਾਰ ਲਵਾਂਗੇ ਬਦਲੇ, ਗੱਲ ਕਿਹੜੀ ਆ?
ਫੇਰ ਲੈ ਲੋਗੇ ਬਦਲਾ?
ਹਾਂ, ਲੈ ਲਾਂਗੇ ਬਦਲੇ।
ਤੇ ਬਈ
ਹਾਂ, ਇਹ ਦੋ ਸਾਲਾਂ ਬਾਅਦ ਬਣਿਆ, ਅੱਜ ਇਹਨੂੰ ਪੁੱਛਣਾ ਹੀ ਤੁਸੀਂ ਪਹਿਲਾਂ
ਹੂੰ ਤੇ ਤੁ- ਤੁਸੀਂ ਸਵਾਲ ਨਹੀਂ ਪੁੱਛਿਆ?
ਨਾ, ਸਾਡੇ ਵੋਟ ਨਹੀਂ ਪਾਉਣੀ ਸਵਾਲ ਕੋ ਪੁੱਛ ਕੇ।
ਹੂੰ ਬਈ ਕ- ਐ ਸ- ਸਵਾਲ ਸਵੂਲ ਪੁੱਛਣ ਦਿੰਦੇ ਆ ਕਿ ਨਹੀਂ ਪੁੱਛਣ ਦਿੰਦੇ?
ਪਤਾ ਨਹੀਂ, ਇਹ ਤਾਂ ਨੇੜੇ ਗਏ ਨਾ ਜਾਈਏ ਭਰਾਵਾ, ਵੋਟ ਨਹੀਂ ਪਾਉਣੀ ਅਸੀਂ ਤਾਂ ਵੋਟ ਪਾਉਣੀ ਆ ਭਰਾ ਨੂੰ, ਕਮਲ ਦੇ ਫੁੱਲ ਨੂੰ,
ਕਿਉਂ ਨੇੜੇ ਕਾਹਦਾ ਨਹੀਂ ਗਏ? ਵੋਟ ਨਹੀਂ ਪਾਉਣੀ। ਠੀਕ ਆ, ਕਮਲ ਦੇ ਫੁੱਲ ਨੂੰ।
ਮੋਦੀ ਸਾਹਿਬ ਨੂੰ।
ਕਿੱਤਾ ਕੀ ਕਰਦੇ ਹੋ ਬਈ?
ਖੇਤੀਬਾੜੀ ਜਮਾ ਨਹੀਂ, ਜਿਹਦੇ ਕੋਲ ਸੌ ਕਿੱਲਾ ਉਹਨੂੰ ਫਰਕ ਆ, ਸਾਨੂੰ ਕਿੱਲੇ ਨੂੰ ਕੀ ਫਰਕ ਕੋਈ ਨਹੀਂ ਪੈਂਦਾ, ਸਾਨੂੰ ਫਰਕ ਕੋਈ ਨਹੀਂ ਪੈਂਦਾ।
ਤੇ ਨਾਲੇ ਕਹਿੰਦੇ ਵੀ ਕਿਸਾਨ ਵਿਰੋਧੀ ਆਏ। ਹਾਂ ਹੂੰ
ਹੁਣ ਹੀ ਦਿਹਾੜੀ ਕਰਦੇ ਆ, ਫਿਰ ਦਿਹਾੜੀ ਕਰ ਲਾ।
ਬਾਈ ਜੀ, ਜਥੇਬੰਦੀਆਂ ਤਾਂ ਕਹਿੰਦੀਆਂ ਇਹ ਕਿਸਾਨ ਵਿਰੋਧੀ ਆ।
ਸਾਰੇ ਠੱਗੀ ਮਹਿਕਮਾ ਪੈਸੇ ਵਾਲੇ ਆ ਸਾਰੇ।
ਸਾਰੇ ਹੈ।
ਹਾਂ, ਸਾਰੇ ਮਲੰਗ ਆ, ਕੋਈ ਨਹੀਂ ਚਾਹੀਦਾ।
ਠੀਕ ਆ। ਤੇ ਕਾਂਗਰਸ ਵਾਲੇ ਕਿਵੇਂ ਲੱਗਦੇ ਆ? ਕਹਿੰਦੇ ਕਹਿੰਦੇ ਬੀਬੀ ਖੜੀ ਆ ਸਾਹੋ ਵਾਲੀ।
ਕਾਂਗਰਸ ਬੇਕਾਰ ਜਾਂ ਬੀਬੀ ਤੁਰ ਜੂਗੇ ਬਸ।
ਕਿਉਂ?
ਹਾਂ ਹਾਂ
ਕਹਿੰਦੇ ਕਹਿੰਦੇ ਮੋਗੇ ਕਹਿੰਦੇ ਮੋਗੇ ਦੀ ਨੌ ਤੇ ਫਰੀਦਕੋਟ ਦੀ ਧੀ ਆ।
ਹਾਂ, ਸਾਡੇ ਪਿੰਡ ਵੀ ਦੋ ਪੰਜ ਫਿਰਦਾ।
ਅੱਛਾ, ਤੇ ਬਈ ਅ, ਦੂ- ਅਕਾਲੀ ਦਲ ਕਿਵੇਂ ਲੱਗਦਾ?
ਹਾਂ,
ਕਹਿੰਦੇ ਯਾਰ ਕੀ ਗੱਲ
ਅਕਾਲੀ ਦਲ ਤਾਂ ਪੁੱਛ ਹੀ ਨਾ, ਕਦੇ ਹੈ ਹੀ ਨਹੀਂਗਾ।
ਨਾ ਕਿਵੇਂ?
ਅਕਾਲੀ ਤਾਂ ਹੈ ਹੀ ਸਾਡੇ ਪਿੰਡ ਤਾਂ ਕੋਈ ਵੀ ਗੱਲ ਹੀ।
ਕਹਿੰਦੇ ਗੁਰਦੇਵ ਬਾਦਲ ਨੇ ਕੰਮ ਹੀ ਬਹੁਤ ਕੀਤੇ ਆ, ਉਹਦੇ ਉਹਦੇ ਨੂੰ ਜਿਤਾਉਣਗੇ।
ਨਾਲਾ ਦੇ ਕੇ ਨਾਲਾ ਪਾਣੀ ਕਿੰਨਾ ਭਰਿਆ ਪਿਆ, ਗੋਡੇ ਗੰਦ ਵੱਜਾ।
ਠੀਕ ਆ।
ਹਾਂ, ਤੂੰ ਮੇਰੇ ਮੋਕ ਬਾਰੇ ਪੁੱਛ।
ਅੱਛਾ, ਮੁਲਕ ਬਾਰੇ ਪੁੱਛਿਆ ਤੇ ਬਾਈ ਇਹ ਇਹਦਾ ਕਹਿੰਦੇ ਜਾਲੀ ਸਰਟੀਫਿਕੇਟ ਆ ਉਹ।
ਹਾਂ ਹਾਂ, ਉਹ ਸਾਰੇ ਜਾਲੀ ਆ।
ਪੱਕਾ?
ਹਾਂ,
ਠੀਕ ਹੈ ਬਾਈ। ਇਹਦਾ ਇਹ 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 ਨਹੀਂ ਲੱਗਦਾ? ਕਹਿੰਦੇ ਵੀ ਜਦੋਂ ਕਲਾਕਾਰ ਵੋਟਾਂ ਮੰਗਣ ਆਉਂਦੇ ਉਦੋਂ ਹੀ ਲੋਕਾਂ ਦੇ ਨੇੜੇ ਲੱਗਦੇ ਆ, ਉਹ ਤਾਂ ਕਹਿੰਦੇ ਧੱਕੇ ਮਾਰਦੇ ਇਹਨਾਂ ਦੇ ਬਾਉਂਸਰ।
ਅੱਜ ਹੀ ਮਾਰੀ ਜਾਂਦੇ, ਮੁੜ ਕੇ ਇੱਥੇ ਮਾਰ ਦੂਗਾ, ਅੱਜ ਹੀ ਮਾਰ ਦੇ।
ਕਿਵੇਂ ਬਾਈ?
ਔਰੇ ਬਾਈ ਨੂੰ ਪੁੱਛ, ਕਣਕ ਵਾਲੇ ਕੱਟਾ ਕਿੰਨੇ ਚਿਰ ਦੇ ਕੱਟੇ ਆ?
ਕਾਰਡ ਬਾਈ ਕਿੰਨੇ ਟਾਈਮ ਦਾ ਕੱਟਿਆ ਤੁਹਾਡਾ?
ਸਾਡੇ ਨੂੰ ਹੋ ਗਏ ਢਾਈ ਤਿੰਨ ਸਾਲ ਹੋ ਚੱਲੇ ਨੇ, ਜਦੋਂ ਸਰਕਾਰ ਤੋਂ ਪਹਿਲਾਂ ਦਾ ਕੱਟਿਆ ਤੇ ਅਜੇ ਤੱਕ ਨਹੀਂ ਬਣਿਆ।
ਤੇ ਅਹ, ਫੇਰ ਬਾਈ ਕਿਵੇਂ ਲੱਗਦਾ, ਬਣ ਜਾਣਗੇ ਇਸ ਵਾਰੀ?
ਅਸੀਂ ਤਾਂ ਅਸੀਂ ਤਾਂ ਕੋਈ ਨਹੀਂ ਪੂਰੇ ਨਾ ਨਾ ਪਾਈਏ।
ਨਾ ਪਾਈਏ।
ਯਾਰ ਪ੍ਰੋਗਰਾਮ 'ਚ ਤੁਸੀਂ ਇਹਨਾਂ ਦੇ ਬੈਠੇ ਹੋ ਬਾਈ।
ਇਹ ਸਾਰੀ ਧਰਮਸ਼ਾਲਾ ਬਈ ਇਹ।
ਅੱਛਾ, ਇਹ ਇਹ ਆਏ ਆ।
ਮੇਲਾ ਕਰਨ ਵਾਸਤੇ
ਇਹ ਰੌਣਕ ਮੇਲਾ ਕਰਦਾ ਹੈ।
ਠੀਕ ਆ, ਆ ਜਾਓ ਇੱਧਰ ਵੀ ਬਾਬਾ ਜੀ। ਕਿਵੇਂ ਬਾਈ?
ਠੰਡ ਪਾਈ ਆ ਪੂਰੀ।
ਇੱਥੇ ਹੀ ਇਕੱਠ ਹੁੰਦਾ, ਹੋਰ ਕਿਤੇ ਹੁੰਦਾ ਵੀ ਨਹੀਂ। ਪ- ਪੰਜ ਬੰਦੇ ਵੀ ਨਹੀਂ ਤੇ ਆਉਂਦੇ ਉੱਥੋਂ।
ਠੀਕ ਆ, ਆ ਜਾਓ ਇੱਧਰ ਗੱਲ। ਬਾਬਾ ਜੀ ਸਤਿ ਸ਼੍ਰੀ ਅਕਾਲ। ਕੀ ਕੀ ਲੱਗਦਾ ਇਸ ਵਾਰੀ ਕੌਣ ਬਾਜੀ ਮਾਰੂਗਾ?
ਉਹ ਰੌਣਕ ਮੇਲਾ ਕਰਨ ਵਾਸਤੇ ਆਏ, ਕਰਕੇ ਮੁੜ ਗਏ।
ਅੱਛਾ,
ਹਾਂ, ਉਹ ਜਿਵੇਂ ਉਹ ਜਿਵੇਂ ਡਰਾਮੇ ਉੱਥੇ ਕਰਦੇ ਉਵੇਂ ਇੱਥੇ ਕਰਨਾ ਸੀ, ਕਰਤਾ। ਸੂਰਪੁਰੀ ਦੀ ਸੰਗਤ ਸੀ ਇੱਥੇ, ਮੜਾਕ ਦੀ ਸੰਗਤ ਸੀ, ਰੋੜੀ ਪੂਰੇ ਦੀ ਮੂੰਹ ਬੋਲਦੀ ਸਾਰੀ ਰੰਗ ਤਾਂ ਕਰਮ ਭੱਟੀ ਸੰਗਤ ਹੀ ਹੈ ਨਹੀਂ ਇੱਥੇ।
ਔਰ ਅਹ, ਪਰ ਕਰਮਜੀਤ ਅਨਮੋਲ ਕਹਿੰਦਾ ਕਹਿੰਦਾ ਮੈਂ ਤਾਂ ਕਲਾਕਾਰ ਬੰਦਾ, ਵਧੀਆ ਪੈਸੇ ਬਣਦੀ ਮੈਨੂੰ ਕੀ
ਉਹ ਬਣਦੇ ਆ ਉਹਨਾਂ ਨੂੰ, ਬਣਦੇ ਆ, ਇੱਥੋਂ ਸਾਡੇ ਪਿੰਡੋਂ ਵੀ ਲੈ ਕੇ ਗਏ ਆ ਉਹ।
ਅੱਛਾ, ਪਿੰਡੋਂ ਹੀ ਲੈ ਕੇ ਗਏ ਆ। ਬਾਈ ਭ- ਭਾਜਪਾ ਵਾਲਾ ਦਾ ਕੀ ਲੱਗਦਾ?
ਉਹ ਭਾਈ ਬੜਾ ਉਹਦਾ ਗੁੱਲੇ ਜੁੱਲੀ ਬਿਸਤਰਾ ਗੋਲ ਹੀ ਆ।
ਹੰਸ ਰਾਜ ਹੰਸ ਕਹਿੰਦਾ ਕਹਿੰਦਾ ਦੋ ਜੂਨ ਨੂੰ ਕਹਿੰਦਾ
ਉਹਨਾਂ ਜੇ ਕਿਤੇ ਸਾਡੇ ਕਾਬੂ ਆ ਗਿਆ ਫਿਰ ਪੁੱਛਾਂਗੇ ਉਹਨੂੰ।
ਉਹ ਉਹ ਕਹਿੰਦਾ ਦੋ ਜੂਨ ਨੂੰ ਬਦਲੇ ਲੈਣੇ ਆ ਜਿਹੜੇ ਵਿਰੋਧ ਕਰਦੇ ਡੰਡਿਆਂ ਨਾਲ।
ਉਹ ਬਦਲੇ ਅਸੀਂ ਲਵਾਂਗੇ ਜਾਂ ਜੱਟ ਲਵਾਂਗੇ ਜੋ ਸਾਡੇ ਸੂਟ ਆਇਆ।
ਠੀਕ ਆ। ਕਿਵੇਂ ਬਾਈ?
ਅਕਾਲੀਆਂ ਦਾ ਵੀ ਪੁੱਛ ਲੈਣਾ।
ਆ ਥੋ ਥੋ ਤੁਹਾਨੂੰ ਕਿਵੇਂ ਲੱਗਦੇ ਆ ਅਕਾਲੀ ਦਲ ਵਾਲੇ?
ਕਦੋਂ ਹੀ ਇੱਥੇ ਸਾਰੀਆਂ ਪਾਰਟੀਆਂ ਹੋਰ।
ਠੀਕ ਆ, ਆ ਜਾਓ ਇੱਧਰ ਇੱਕ ਇਹ- ਹਾਂਜੀ ਬਾਈ।
ਇੱਕ ਦੂਜੇ ਨੂੰ ਐਂਟੀ ਪਾਰਟੀ, ਇੱਕ ਦੂਜੇ ਨੂੰ ਨਿੰਦ ਹੋ ਗਈ ਬਾਈ।
ਝਾੜੂ ਵਾਲਿਆਂ ਦਾ ਕੰਮ
ਨਿੰਦ
ਕਿਵੇਂ ਬਾਈ?
ਅਸੀਂ ਆਪਦੇ ਆਪ ਤੱਕ ਅਸੀਂ ਕਰ ਲਈ ਹੈ, ਕੁਰਸੀਆਂ ਅਸੀਂ ਚੱਕ ਚੱਕ ਅੰਦਰ ਆਦੇ ਆਪਦੇ ਆਪ। ਹਾਂ, ਇਹਨਾਂ ਨੂੰ ਕੁਰਸੀਆਂ ਦੇ ਦਿੱਤੀਆਂ ਅਸੀਂ ਬਹਿਣ ਵਾਸਤੇ।
ਕੀ ਕੀ- ਕਿਤੇ ਆ?
ਇਹਨਾਂ ਨੇ ਕਿਰਾਇਆ ਵੀ ਲੈਣਾ, ਕੁਰਸੀਆਂ ਦਾ ਕਿਰਾਇਆ ਵੀ ਲੈਣਾ।
ਕਿਰਾਇਆ ਸਾਬਤ ਕਰੋ ਕਿਸੇ ਨੇ ਦਿੱਤਾ ਹੋਵੇਗਾ। ਉਹ ਕੁਝ ਨਹੀਂ ਦਿੰਦੇ, ਇਹ ਭਾਂਡੇ ਸੰਭਾਲਦੇ ਨਹੀਂ ਕਿ ਮਗਰੋਂ ਛੱਡ ਕੇ ਚਲੇ ਜਾਂਦੇ ਆ। ਆਹ ਗੰਦ ਇਕੱਠਾ ਕਰਨ ਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ? ਇਹ ਧਰਮਸ਼ਾਲਾ ਸਾਡੀ ਹੈ, ਇਹ ਅਸੀਂ ਤਾਂ ਨਹੀਂ ਇਕੱਠਾ ਕਰਨਾ। ਇਹ ਬੁਰਾ ਹਾਲ ਆ ਇਹਨਾਂ ਦਾ। ਆਹ ਕੁਰਸੀਆਂ ਛੱਡ ਕੇ ਤੁਰ ਗਏ।
ਕੋਈ ਸਵਾਲ ਸਵੂਲ ਕਿਉਂ ਨਹੀਂ ਪੁੱਛਿਆ ਬਈ? ਮਾਨ ਸਾਹਿਬ ਤਾਂ ਕਹਿੰਦੇ ਸਵਾਲ ਪੁੱਛ ਰਿਹਾ।
ਉਹ ਸਾਡੇ ਪਿੰਡ ਵਾਲੇ ਕਹਿੰਦੇ ਸੀ ਨਾ ਛੇੜੋ ਜੇ, ਪੰਗਾ ਨਾ ਲਿਓ ਇਹਨਾਂ ਨੂੰ।
ਕਿਉਂ?
ਹਾਂ, ਉਹ ਕਹਿੰਦੇ ਇਹ ਰਲ ਮਿਲ ਕੇ ਇਕੱਠ ਜਿਹਾ ਕਰਕੇ ਵਿਖਾ ਦਿਓ, ਵੋਟਾਂ ਦੇ ਜਿਹੜੀਆਂ ਤੁਸੀਂ ਪਾਉਣੀਆਂ ਜਿੱਥੇ ਪਾ ਹੀ ਦਿਓ ਜੀ।
ਕਿਵੇਂ ਬਾਈ?
ਪਿੰਡ ਦਾ ਭਾਈਚਾਰਾ ਨਾ ਖਰਾਬ ਕੀਤਾ ਜਾਵੇ, ਵੀ ਕੋਈ ਵੀ ਲੀਡਰ ਆਉਂਦਾ ਰਮਾਨਦਾਨ ਕਰੋ।
ਪਰ ਲੀਡਰ ਨੂੰ ਸਵਾਲ ਕਰਨਾ ਵੀ ਹੱਕ ਆ ਸਾਡਾ।
ਚਲੋ ਉਹ ਗੱਲ ਤਾਂ ਤੁਹਾਡੇ ਨਾਲ ਠੀਕ ਆ ਵੀਰ ਜੀ, ਸਾਲ ਕਰਨਾ ਸਾਰਿਆਂ ਨੂੰ ਮੇਨ ਚੀਜ਼ ਦਾ ਵੀ ਪਿੰਡ ਦਾ ਵਿਕਾਸ ਹੋਵੇ। ਸਾਡਾ ਮੇਨ ਮੁੱਦਾ ਹੋਵੇ ਜੀ ਆ ਛੱਪੜ ਆ, ਛੱਪੜ ਦਾ ਪਾਣੀ ਇੱਥੋਂ ਪਿੰਡ ਚੋਂ ਬਾਹਰ ਨਿਕਲ ਜੇ। ਸਾਡੇ ਪਿੰਡ ਬਹੁਤ ਵਧੀਆ, ਹਰੇਕ ਕੰਮ ਇੱਥੇ ਵਧੀਆ ਹੋਇਆ। ਇੱਕ ਚੀਜ਼ ਸਾਡੇ ਸੁਵਿਧਾ ਕੇਂਦਰ ਬਣਾਇਆ ਸੀ ਪਹਿਲਾਂ, ਉਹ ਬੰਦ ਹੋਇਆ ਪਿਆ। ਜੋ ਮੇਨ ਦੀ ਮੁੱਖ ਲੋੜ ਉਹ ਆ ਬਾਈ ਜੀ।
ਪਰ ਆਮ ਆਦਮੀ ਪਾਰਟੀ ਕਹਿੰਦੀ ਕਹਿੰਦੀ ਸੀ ਦੋਵਾਂ ਸਾਲਾਂ 'ਚ ਕੰਮ ਵੀ ਬਹੁਤ ਕੀਤੇ ਆ।
ਉਹ ਤਾਂ ਚਲੋ ਵੀਰ ਜੀ ਸਾਰਿਆਂ ਨੂੰ ਦੀਦੇ ਜਿੰਨੇ ਕੁ ਕੀਤੇ ਕਿਸੇ ਨੇ।
ਉਹ ਕਹਿੰਦੇ ਸੀ ਚਿੱਟੇ ਦਾ ਲੱਕ ਤੋੜਤਾ, ਨੌਕਰੀਆਂ ਦਿੱਤੀਆਂ।
ਚਲੋ ਵੀਰ ਜੀ, ਮਹਾਰਾਜ ਦੀ ਮੇਰਾ ਸਾਡੇ ਪਿੰਡ ਅਜੇ ਤੱਕ ਚਿੱਟਾ ਕਿਤੇ ਨਹੀਂ ਹੈ ਨਹੀਂ ਸੀਗਾ, ਅਜੇ ਵੀ ਚਲੋ ਮੇਰਾ ਵੀ ਅਜੇ ਵੀ ਹੈ ਨਹੀਂ ਕੋਈ ਗੱਲ, ਅਜੇ ਵੀ ਸਾਡੇ ਪਿੰਡ ਨਸ਼ੇ ਦੀ ਕਰੋਪ ਅਜੇ ਬਹੁਤ ਘੱਟ ਆ, ਵੀ ਹੈ ਨਹੀਂਗਾ ਤਕਰੀਬਨ।
ਨੌਕਰੀਆਂ ਨੌਕਰੀਆਂ ਮਿਲ ਗਈਆਂ?
ਨਹੀਂ, ਨੌਕਰੀਆਂ ਚਲੋ ਜਿੰਨੇ ਕੋਈ ਪੜ੍ਹਿਆ ਲਿਖਿਆ ਬੈਠ ਦੇ ਹਿਸਾਬ ਨਾਲ ਕਿਹਨੂੰ ਮਿਲਦੀ ਆ, ਤਕਰੀਬਨ ਠੀਕ ਆ। ਸਾਡੇ ਮੇਨ ਸਮੱਸਿਆ ਛੱਪੜ ਦੀ ਆ।
ਛੱਪੜ ਦੀ ਕਿਵੇਂ ਬਾਈ ਉਰੇ ਆਇਓ?
ਉਹ ਚਿੱਟਾ ਵਾਧੂ ਮਿਲਦਾ, ਨਜ਼ਰ ਕੋਈ ਲੈਣਾ ਗੋਇਆ ਚਿੱਟਾ ਕੌਣ ਕਹਿੰਦਾ ਨਹੀਂ ਮਿਲਦਾ?
ਉਹ ਬਾਈ ਤਾਂ ਕਹਿੰਦੇ ਚਿੱਟਾ ਮਿਲਦਾ ਹੀ ਨਹੀਂ ਸਾਡੇ ਪਿੰਡ। ਉਹ ਕਹਿੰਦੇ ਮਿਲਦਾ ਹੀ ਨਹੀਂ।
ਚੱਲ ਤੈਨੂੰ ਪੌਤੇ ਲੈ ਕੇ ਚੱਲਾਂ ਹੁਣੀ ਤੈਨੂੰ, ਚੱਲ ਚੱਲ ਟੀਕੇ ਵਿਖਾਵਾਂ ਤੈਨੂੰ, ਚਿੱਟਾ ਵਿਖਾਵਾਂ ਜਿੰਨਾ ਮਰਜ਼ੀ।
ਪਰ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਤਾਂ ਲੱਕ ਤੋੜਤਾ ਨਸ਼ਾ।
ਉਹ ਲੱਕ ਤੋੜਤਾ, ਨਸ਼ਾ ਵਾਧੂ ਕਰਤਾ।
ਅੱਛਾ ਠੀਕ।
ਇੱਕ ਬੰਦਾ ਵੀ ਚਿੱਟਾ ਵੇਚਣ ਵਾਲਾ ਆਇਆ, ਮੈਂ ਜਾ ਤੁਹਾਨੂੰ
ਪੰਜਾਹ ਤੇ ਟੀਕੇ ਚੱਲ ਤੈਨੂੰ ਪੌਤੇ ਵਿਖਾਵਾਂ, ਚੱਲ ਪੌਤੇ ਵਿਖਾਵਾਂ।
ਹੂੰ
ਪਿੰਡਾਂ ਦੇ ਆਉਂਦੇ ਆ, ਕੱਲਾ ਬੰਦਾ ਮੈਂ ਹੀ ਰੋਕਣ ਵਾਲਾ ਆ, ਕੋਈ ਇੱਥੇ ਰੋਕਣ ਵਾਲੇ ਨਹੀਂਗੇ।
ਠੀਕ ਹੈ।
ਸਿਰਫ ਆਮ ਆਦਮੀ ਪਾਰਟੀ ਦਾ ਕੱਲਾ ਬੰਦਾ ਮੈਂ ਹੀ ਰੋਕਣ ਵਾਲਾ ਚਿੱਟੇ ਵਾਲੇ ਨੂੰ।
ਠੀਕ ਆ ਜਾਓ ਇੱਧਰ ਹੋਰ ਵੀ ਗੱਲਬਾਤ ਕਰਦੇ ਆ ਸਮਰਥ ਸਮਰਥਕਾਂ ਦੇ ਨਾਲ। ਬਾਈ ਕੀ ਹਾਲ ਆ?
ਇੱਧਰ ਕਰੋ
ਠੀਕ ਹੋ ਯਾਰ? ਸਕਦੇ ਆ ਮੁੰਡੇ। ਬਾਬਾ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਆ? ਲੋਕ ਕਿਵੇਂ, ਸਿਹਤ ਠੀਕ ਹੈ? ਕੀ ਲੱਗਦਾ ਇਸ ਵਾਰੀ ਕੌਣ ਆਊਗਾ? ਕਿਵੇਂ ਬਾਈ? ਕਿਵੇਂ ਬਾਈ, ਕੀ ਕੀ ਲੱਗਦਾ ਕੌਣ ਆਊ ਇਸ ਵਾਰੀ?
ਉਹ ਮੈਂ ਕੀ ਬੋਲਾਂ ਹੈ? ਠੀਕ, ਪਹਿਲੀ ਸਮੱਸਿਆ ਇਹ ਹੈ ਜੀ, ਸਾਡੇ ਛੱਪੜ ਦੀ ਸਮੱਸਿਆ ਬਾਹਲੀ ਵੱਡੀ ਹੈ।
ਪਰ ਆਮ ਆਦਮੀ ਪਾਰਟੀ ਕਹਿੰਦੀ ਕਹਿੰਦੀ ਕੰਮ ਵੀ ਬਹੁਤ ਸੋਹਣੇ ਕੀਤੇ ਅਸੀਂ।
ਤੇ ਕੰਮ ਕਰ ਕੀਤੇ ਹੀ ਦੋ ਸਾਲ ਦੇ ਕੰਮ ਬਹੁਤ ਵਧੀਆ ਕੀਤੇ ਆ।
ਅੱਛਾ, ਕੀ ਕੀ ਕੰਮ ਕਰਤੇ? ਆ ਉਹ ਤਾਂ ਕਹਿੰਦੇ ਕੰਮ ਹੀ ਕੀਤਾ।
ਨਹੀਂ, ਕੰਮ ਨਹੀਂ ਕੀਤਾ, ਬਿਜਲੀ ਫ੍ਰੀ ਕੀਤੀ।
ਹੂੰ
ਸੁਣੀ ਚਾਹੇ ਛੇ ਸੌ ਯੂਨਿਟ ਮਾਫ ਕੀਤੀ, ਉਹ ਉਹ ਕਿਹਨੇ ਕੀਤੀ ਹੈ?
ਠੀਕ ਹੈ।
ਕੀਤੀ ਕਿ ਨਹੀਂ ਕੀਤੀ?
ਹੂੰ
ਠੀਕ ਹੈ। ਤੇ ਜਿਹੜਾ ਮਤਲਬ ਕਿ ਵੀ ਆਪਣਾ ਅਹ, ਦੂਜਾ ਮਾਰਾ ਅ, ਅ, ਦੂਜੇ ਆਉਂਦੇ ਆ, ਮਤਲਬ ਕਿ ਵੀ ਆਪਣੇ ਡਿਸਪੈਂਸਰੀ ਦਵਾਈ ਮਿਲਦੀ ਹੈ, ਉਹ ਫ੍ਰੀ ਮਿਲਦੀ ਹੈ।
ਹੂੰ
ਉਹ ਕਿੱਥੋਂ ਮਿਲਦੀ ਹੈ? ਭਗਵੰਤ ਮਾਨ ਨੇ ਕੀਤਾ। ਕੀਤਾ ਕਿਹਨੇ?
ਚਿੱਟਾ ਤੋੜ ਤੇ ਚਿੱਟੇ ਦਾ ਕਹਿੰਦੇ ਲੱਕ ਤੋੜਤਾ।
ਚਿੱਟਾ ਸਾਡੇ ਪਿੰਡ ਜਮਾਂ ਡੱਕਾ ਕਿ ਕੋਈ ਬੰਦਾ ਕਹਦੇ ਇੱਕ ਚਿੱਟਾ ਵੀ ਚਿੱਟਾ ਵਿਕਦਾ।
ਉਹ ਉਹ ਬਾਈ ਤਾਂ ਕਹਿੰਦੇ ਕਹਿੰਦੇ ਮੈਂ ਹੁਣ ਚਿੱਟਾ ਦਵਾ ਦੇਣਾ, ਦੱਸੋ ਕਿੰਨਾ ਲੈਣਾ।
ਮੈਂ
ਸਾਡੇ ਪਿੰਡ ਦੇ ਮੁੰਡੇ ਨਹੀਂ ਖਾਂਦੇ, ਰੋੜੀ ਕਪੂਰਾ ਨਾਲ ਹੱਦ ਆ ਸਾਡੇ ਪਿੰਡ ਦੀ।
ਹੂੰ ਹੂੰ
ਉਹ ਮੁੰਡੇ ਆਣ ਕੇ ਉਹ ਮੁੰਡੇ ਆਣ ਕੇ ਸਾਡੇ ਪਿੰਡ ਆ ਵਾਟਰ ਬੱਸ, ਉੱਥੇ ਆਣ ਕੇ ਖਾਂਦੇ ਪੀਂਦੇ।
ਹੂੰ
ਇਹ ਗੱਲ ਨਹੀਂ ਵੀ ਕਹਿੰਦੇ ਵੀਰੇ ਬਹੁਤ ਆਉਂਦੇ ਆ, ਪਰ ਹਾਂ ਉਹ ਮਿਹਨਤ ਹੀ ਨਾ ਸਾਡੇ ਪਿੰਡ ਦੀ ਮਿਹਰ ਆ ਸੱਚੇ ਪਾਤਸ਼ਾਹ।
ਵਿਕਦਾ ਕਹਿ ਸਕਦੇ ਆ ਵਿਕਦਾ।
ਸਾਡੇ ਪਿੰਡ ਦੇ ਤਕਰੀਬਨ ਹੀ ਮੁੰਡਾ ਕੋਈ ਆਪਦੀ ਆਪ ਹੀ ਨਹੀਂ ਖਾਂਦਾ, ਇਹ ਗੱਲ ਵੀ ਨਹੀਂ ਖਾਂਦਾ, ਵਧੀਆ ਚੀਜ਼ ਆ। ਪਰ ਮੇਨ ਜ਼ਮੀਨ ਸਮੱਸਿਆ ਸਾਡੇ ਛੱਪੜ ਦੀ ਆ ਵੀਰਾ। ਤੇ ਇੱਕ ਸਾਡੇ ਸੁਵਿਧਾ ਕੇਂਦਰ ਬਣਿਆ ਸੀ, ਉਹ ਬੰਦ ਹੋਇਆ ਵਾ, ਕਿਉਂਕਿ ਬਲਾਕ 'ਚ ਸਾਡੇ ਪਹਿਲੇ ਨੰਬਰ ਤੇ ਚੱਲਦਾ ਸੀ, ਉਹ ਵੀ ਉਹ ਵੀ ਸਰਕਾਰ ਨੇ ਬੰਦ ਕਰਤਾ। ਇਹ ਇਹ ਚ- ਦੁਬਾਰਾ ਚਾਲੂ ਕੀਤਾ ਜਾਵੇ ਨਾਲ।
ਹੂੰ ਠੀਕ ਆ। ਆ ਆ ਜਾਓ, ਆਪਾਂ ਇੱਕ ਦੋ ਜਣਿਆਂ ਨਾਲ ਹੋਰ ਗੱਲਬਾਤ ਕਰਦੇ ਆ। ਆ ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਠੀਕ ਆ ਬਾਈ, ਠੀਕ ਬਾ, ਮੇਰਾ ਸਿਰ ਦੁਖਦਾ ਬਾਈ।
ਆ ਇੱਧਰ ਨੂੰ ਮੂੰਹ ਕਰ ਲਓ। ਆ ਬਾਈ ਕੀ ਕੀ ਲੱਗਦਾ ਜਿਵੇਂ ਹੰਸਰਾਜ ਹੰਸ ਦਾ ਬਿਆਨ ਆਇਆ, ਕਹਿੰਦੇ ਦੋ ਜੂਨ ਨੂੰ ਬਦਲੇ ਲੈ ਲੈਣੇ ਆ ਜਿਹੜੇ ਵਿਰੋਧ ਕਰਦੇ ਆ,
ਨਹੀਂ ਜੀ, ਇਹ ਨਹੀਂ ਹੋ ਸਕਦਾ।
ਹੈ ਲੱਗਦਾ ਜਿੱਤ ਜਾਣਗੇ ਇਸ ਵਾਰੀ ਫਰੀਦਕੋਟ ਤੋਂ ਰਾਜ ਹੰਸਰਾਜ ਜੀ?
ਨਹੀਂ ਨਹੀਂ ਜੀ, ਨਹੀਂ
ਅਹ ਕਰਮਜੀਤ ਅਨਮੋਲ ਦਾ ਕੀ ਲੱਗਦਾ?
ਹੋ ਸਕਦਾ ਜੀ, ਪੱਕਾ ਨਹੀਂ ਕਹਿ ਸਕਦੇ।
ਹੂੰ ਤੁ- ਤੁਹਾਨੂੰ ਕਿਹੜਾ ਚੰਗਾ ਲੱਗਦਾ?
ਆਪਾਂ ਨੂੰ ਸਾਰੇ ਚੰਗੇ ਲੱਗਦੇ ਆ ਜੀ।
ਸਾਰੇ ਹੀ ਚੰਗੇ ਲੱਗਦੇ ਆ।
ਹਾਂਜੀ, ਮੇਰਾ ਨਾਮ ਹੰਸ ਰਾਜਾ ਹੰਸ ਤੋਂ।
ਠੀਕ ਠੀਕ ਆ। ਹੂੰ ਆ ਜਾਓ ਇੱਧਰ ਗੱਲਬਾਤ ਕਰਦੇ ਆ। ਬਾਈ ਅਹ ਕੀ ਕੀ ਲੱਗਦਾ ਕੌਣ ਇਸ ਵਾਰੀ ਬਾਜੀ ਮਾਰੂ ਫਰੀਦਕੋਟ?
ਕਾਂਗਰਸ ਜੀ।
ਕਾਂਗਰਸ। ਠੀਕ ਆ। ਕ- ਕਾਰਨ ਕੀ ਬਣਦੇ ਆ? ਕਹਿੰਦੇ ਵੀ ਬੀਬੀ ਨੇ ਕੀ ਵਿਕਾਸ ਕਰਨਾ ਹੈ, ਇਹ ਕਰਮਜੀਤ ਵਰਗੇ ਤਾਂ ਕਹਿੰਦੇ ਇੱਥੇ ਮਾਨ ਸਾਹਿਬ ਨਾਲ ਸਿੱਧੇ ਹੱਥ ਮਿਲਦੇ ਆ ਕਹਿੰਦੇ ਇਹਨਾਂ ਦੇ।
ਬਈ ਗੱਲਾਂ ਹੀ ਆ, ਦੋ ਸਾਲ ਗੱਲਾਂ ਹੀ ਸੁਣਾਈਆਂ, ਗਾਂਹ ਵੀ ਗੱਲਾਂ ਹੀ ਚੁਟਕਲੇ ਇਹਨਾਂ ਕੋਲੇ ਤਾਂ।
ਹੂੰ ਉਹ ਤਾਂ ਕਹਿੰਦੇ ਦੋ ਸਾਲ ਹੋ ਗਏ ਅਸੀਂ ਕੰਮ ਹੀ ਕਰੀ ਜਾਂਦੇ ਆ ਕਹਿੰਦੇ।
ਨਹੀਂ ਨਹੀਂ, ਸਾਨੂੰ ਤਾਂ ਕੋਈ ਕੰਮ ਦੀਦਾ ਨਹੀਂ ਯਾਰ।
ਕਹਿੰਦੇ ਨੌਕਰੀਆਂ ਦੇਤੀਆਂ, ਚਿੱਟੇ ਦਾ ਚਿੱਟਾ ਖਤਮ ਕਰਤਾ, ਉਹ ਬਿਜਲੀ ਮਾਫ ਕਰਤੀ।
ਬਿਜਲੀ ਪਹਿਲਾਂ ਚੰਨੀ ਸਾਹਿਬ ਹੀ ਕਰਕੇ ਗਏ ਆ, ਚੰਨੀ ਸਾਹਿਬ ਦੇ ਐਲਾਨ ਹੀ ਆ ਸਾਰੇ।
ਹੂੰ ਠੀਕ।
ਬਿਜਲੀ ਚੰਨੀ ਸਾਹਿਬ ਹੀ ਮਾਫ ਕਰਕੇ ਗਏ ਆ।
ਹੰਸਰਾਜ ਹੰਸ ਕੀ ਲੱਗਦਾ ਜਿੱਤ ਸਕਦੇ ਆ ਫਰੀਦਕੋਟ ਤੋਂ?
ਨਹੀਂ ਵੀਰੇ, ਫਿਰ ਬੀਬੀ ਤੂੰ ਸੌ ਕੇ।
ਹੂੰ ਠੀਕ ਆ। ਰੋ ਇੱਧਰ ਵੀ ਗੱਲਬਾਤ। ਬਾਈ ਕੀ ਹਾਲ ਚਾਲ ਨੇ, ਠੀਕ ਹੋ?
ਕੀ ਲੱਗਦਾ ਫਰੀਦਕੋਟ ਤੋਂ ਕੌਣ ਬਾਜੀ ਮਾਰੂ?
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ। ਇਹ ਬਈ ਆ ਨਾ- ਨਾਲੇ ਹੁਣੇ ਹੁਣੇ ਬਾਈ ਕਹਿੰਦਾ ਆਮ ਆਦਮੀ ਪਾਰਟੀ ਨੇ ਕੰਮ ਨਹੀਂ ਕੀਤਾ, ਲੱਗਦਾ ਜਿੱਤ ਜਾਣਗੇ?
ਨੇ ਕੰਮ ਤਾਂ ਕੀਤਾ ਹੀ ਹੈ, ਦੇਖੋ ਜੀ ਨਾ ਪੋਸਟਾਂ ਮਿਲੀਆਂ, ਬਿੱਲ ਫ੍ਰੀ ਹੋਇਆ, ਹੋਰ ਤੁਸੀਂ ਦੱਸ ਦਿਓ, ਭ੍ਰਿਸ਼ਟਾਚਾਰ ਘਟਿਆ, ਹੋਰ ਦੱਸ ਦਿਓ।
ਕੀ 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 ਹੂੰ ਹੂੰ ਬਿੱਲ ਤਾਂ ਬਾਈ ਦੱਸ ਕੇ ਆ, ਕਹਿੰਦਾ ਉਹ ਤਾਂ ਚੰਨੀ ਸਾਹਿਬ ਮੌਕੇ ਹੀ ਸੀ।
ਚੰਨੀ ਨੇ ਕਲਾ ਉਹੀ ਕੀਤਾ ਸੀ, ਯੂਨਿਟ ਮੈंने ਮਾਫ ਕੀਤਾ, ਛੇ ਯੂਨਿਟ ਮਾਫ ਕੀਤੇ, ਹੋਰ ਦੱਸ ਦਿਓ ਹੋਰ ਕੀ ਚਾਹੀਦਾ।
ਹੂੰ, ਠੀਕ ਹੈ। ਹਾਂ, ਹੰਸਰਾਜ ਹੰਸ ਦਾ ਕੀ ਲੱਗਦਾ?
ਉਹ ਮੁਸ਼ਕਲ ਹੀ ਵੀਰੇ।
ਮੁਸ਼ਕਲ ਹੀ ਆ। ਉਹ ਉਹ ਕਹਿੰਦੇ ਤੁਸੀਂ ਵੇਖੀ ਚੱਲੋ, ਜਿੱਤ ਦੇ ਐਲਾਨ ਹੋਣੇ ਬਾਕੀ ਆ, ਕਹਿੰਦੇ ਅਸੀਂ ਤਾਂ ਜਿੱਤੇ ਪਏ ਆ।
ਤਾਂ ਵਧੀਆ ਗੱਲ ਹੈ, ਜਿੱਤ ਜਾਣ ਤਾਂ ਫਾਇਦਾ ਹੀ ਹੋਊਗਾ ਕੋਈ ਨਾ ਕੋਈ।
ਹੂੰ, ਠੀਕ ਆ, ਓਕੇ। ਆ ਜਾਓ ਇੱਧਰ, ਮੁੰਡਿਆਂ ਨਾਲ ਵੀ ਗੱਲਬਾਤ ਕਰਦੇ ਆ। ਬਾਈ, ਕੀ ਹਾਲ ਚਾਲ ਆ?
ਵਧੀਆ ਜੀ, ਵਧੀਆ।
ਕੀ ਲੱਗਦਾ ਕੌਣ ਬਾਜੀ ਮਾਰੂ?
ਬਈ ਪਤਾ ਹੀ ਨਹੀਂ, ਤੂੰ ਦੱਸ ਕਿਹਨੂੰ ਪਾਈ, ਉਹਨੂੰ ਪਾਵਾਂਗੇ।
ਹਾਂ, ਤੁਹਾਨੂੰ ਤੁਹਾਨੂੰ ਕਿਹੜਾ ਚੰਗਾ ਲੱਗਦਾ?
ਤੂੰ ਦੱਸ ਕਿਹਨੂੰ, ਉਹਨੂੰ ਪਾ ਦਾਂਗੇ।
ਨਹੀਂ, ਮੈਂ ਮੈਂ ਮੇਰਾ ਕਹਿੰਦਾ ਜਿਹੜਾ ਤੁਹਾਡਾ ਕੰਮ ਕਰਦਾ, ਤੁਹਾਡੇ ਵਿਕਾਸ ਦੀ ਗੱਲ ਕਰਦਾ, ਉਹਨਾਂ ਨੂੰ ਪਾ ਦਿਓ।
ਹੈਂ ਬਾਈ, ਅਸੀਂ ਪਾਉਣੀ ਪੰਥ ਨੂੰ ਵੋਟ, ਅਸੀਂ ਪਾਵਾਂਗੇ ਸਰਬਜੀਤ ਸਿੰਘ ਮੋਹਲਣ ਨੂੰ ਫੋਨ, ਜਿਹੜੇ ਬੈਂਸ ਸਿੰਘ ਦੇ ਬੇਟੇ ਖੜੇ ਆ ਉਹਨੂੰ ਵੋਟ ਪਾਵਾਂਗੇ ਬਾਈ।
ਹੂੰ ਖਾਲ ਪਰ ਬਈ ਇਹ- ਇਹ- ਇਹਨਾਂ ਕੋਲੇ ਤਾਂ ਪੈਸਾ ਬਹੁਤ ਆ, ਉਹਨਾਂ ਦਾ ਤਾਂ ਪ- ਪ੍ਰਚਾਰ ਹੀ ਨਹੀਂ ਹੋਣਾ ਪਿੰਡਾਂ।
ਬਾਈ ਜਿੰਨਾ ਉਹਨਾਂ ਨੇ ਸਿੱਖ ਪੰਥ ਲਈ ਕੀਤਾ ਕਿਸੇ ਨੇ ਨਹੀਂ ਕੀਤਾ, ਉਹਨਾਂ ਨੂੰ ਵੋਟ ਪਾਵਾਂਗੇ।
ਹੂੰ, ਠੀਕ ਹੈ।
ਹਾਂ ਹਾਂ, ਉਹਨੂੰ ਪਾਵਾਂਗੇ ਬਾਈ।
ਸਰਬਜੀਤ ਸਿੰਘ ਖਾਲਸਾ ਨੂੰ। ਬਾਈ ਕਹਿੰਦੇ ਉਹ ਤਾਂ ਖਾਲਿਸਤਾਨੀ ਪਾਰਟੀ ਆ, ਕਹਿੰਦੇ ਪੰਜਾਬ ਨੂੰ ਵੰਡਣ ਵਾਲੀ ਆ,
ਤੇ ਬਾਈ ਉਹਨਾਂ ਨੇ ਪੰਜਾਬ ਲਈ ਕੀਤਾ, ਹੋਰ ਪਾਰਟੀ ਨੇ ਕਿਹੜੇ ਨੇ ਕੀਤਾ ਪੰਜਾਬ ਲਈ?
ਪੰਜਾਬ ਦੇ ਟੁਕੜੇ ਕਰ ਦੇਣਗੇ ਕਹਿੰਦੇ ਉਹ।
ਨਹੀਂ ਕਰਦੇ ਬਾਈ। ਅੱਗੇ ਕੀਤੇ ਆ?
ਹੂੰ ਹੂੰ ਠੀਕ ਹੈ।
ਅੱਗੇ ਹੋਏ ਬਸ ਨਹੀਂ ਹੋਏ, ਬਸ ਵੀ ਉਹਨੂੰ ਪਾਵਾਂਗੇ ਵੋਟ।
ਹੂੰ, ਆ ਲਓ ਇੱਧਰ। ਚੱਲ ਇਹ ਇਹ ਦੋਸਤੋ ਫਰੀਦਕੋਟ ਦੀ ਗਰਾਊਂਡ ਰਿਪੋਰਟ ਹੈ, ਜਿੱਥੇ ਹੁਣੇ ਦਸ ਪੰਦਰਾਂ ਮਿੰਟ ਪਹਿਲਾਂ ਹੀ ਕਰਮਜੀਤ ਅਨਮੋਲ ਆ ਕੇ ਹਟੇ ਆ ਤੇ ਆ ਗੱਲਾਂ ਬਾਤਾਂ ਤੁਸੀਂ ਪਿੰਡ ਦੇ ਲੋਕਾਂ ਦੀਆਂ ਸੁਣ ਲਈਆਂ। ਜੁੜੇ ਰਹੋ Safar Television ਦੇ ਨਾਲ। ਸਤਿ ਸ਼੍ਰੀ ਅਕਾਲ।